ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਉਸ ਦੀ ਹੱਡ ਬੀਤੀ ਕਹਾਣੀ ਹੈ। ਕਰਦੇ ਹਾਂ ਜੀ ਸ਼ੁਰੂ ਉਸ ਭੈਣ ਦੀ ਜ਼ੁਬਾਨੀ ਇਹ ਕਹਾਣੀ। ਮੇਰਾ ਨਾਮ ਜੋਤੀ ਆ। ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸਦੀ ਹਾਂ। ਮੈਂ ਜਦੋਂ 12 ਕੀਤੀ ਆ ਤਾਂ ਮੈਨੂੰ ਸਕੂਲ ਤੋਂ ਛੁੱਟੀਆਂ ਹੋ ਗਈਆਂ ਸੀ। ਮੈਂ ਘਰੇ ਵਿਹਲੀ ਸੀ, ਮੇਰਾ ਦਿਲ ਨਹੀਂ ਲੱਗਦਾ ਸੀ। ਮੈਂ ਕੀ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ। ਕਦੀ-ਕਦੀ ਸਹੇਲੀਆਂ ਨਾਲ ਫੋਨ ਤੇ ਗੱਲ ਕਰ ਲੈਂਦੀ ਸੀ। ਮੇਰੀਆਂ ਸਹੇਲੀਆਂ ਜੋ ਕੋਈ ਨਾ ਕੋਈ ਕੋਰਸ ਜਾਂ ਫਿਰ ਆਈਲੈਟਸ ਕਰਨ ਲੱਗ ਪਈਆਂ ਸੀ, ਪਰ ਮੈਂ ਵਿਹਲੀ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਕਿਤੇ ਵੀ ਨਹੀਂ ਲਾਇਆ ਸੀ। ਕਹਿੰਦੇ ਸੀ ਕਿ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ, ਅਸੀਂ ਓਨਾ ਚਿਰ ਤੈਨੂੰ ਕਿਤੇ ਵੀ ਨਹੀਂ ਲਾਉਣਾ। ਮੇਰੇ ਡੈਡੀ ਵੀ ਚੰਗੇ ਸੀ। ਉਹ ਤਾਂ ਕਹਿੰਦੇ ਸੀ ਕਿ ਮੇਰੀ ਧੀ ਨੇ ਪਾਸ ਹੋ ਹੀ ਜਾਣਾ, ਜਿੱਥੇ ਐਡਮਿਸ਼ਨ ਲੈਣੀ ਆ ਲੈ ਲਾ। ਪਰ ਮੇਰਾ ਵੀ ਘਰੇ ਰਹਿ ਕੇ ਮਨ ਬੋਰ ਹੋ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਕਿਤੇ ਦੂਰ ਪਹਾੜਾਂ ਵਿੱਚ ਘੁੰਮਣ ਜਾਵਾਂ ਜਾਂ ਫਿਰ ਕਿਸੇ ਰਿਸ਼ਤੇਦਾਰੀ ਵਿੱਚ ਇੰਜੋਏ ਕਰਨ ਲਈ ਚਲੀ ਜਾਵਾਂ। ਮੈਨੂੰ ਕੋਈ ਰਿਸ਼ਤੇਦਾਰ ਵੀ ਲੈਣ ਨਹੀਂ ਆਉਂਦਾ ਸੀ। ਮੈਂ ਸਾਰਾ ਦਿਨ ਕੋਠੇ ਤੇ ਹੀ ਬੈਠੀ ਇੱਧਰ ਉੱਧਰ ਵੇਖਦੀ ਹੁੰਦੀ ਸੀ। ਆਂਢ ਗੁਆਂਢ ਵਿੱਚ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੀ ਹੁੰਦੀ ਸੀ। ਸ਼ਾਮਾਂ ਨੂੰ ਵੀ ਕਦੀ-ਕਦੀ ਗੁਆਂਢੀਆਂ ਘਰ ਜਾ ਕੇ ਬੈਠ ਜਾਂਦੀ ਤੇ ਉੱਥੇ ਭਾਬੀ ਨਾਲ ਹੱਸ ਖੇਡ ਕੇ ਟਾਈਮ ਪਾਸ ਕਰ ਲੈਂਦੀ ਹੁੰਦੀ ਸੀ। ਸਾਰਾ ਦਿਨ ਸੌਂ ਕੇ ਲੰਘ ਜਾਂਦਾ ਸੀ। ਸਮਝ ਨਹੀਂ ਆਉਂਦੀ ਸੀ ਕਿ ਕੀ ਕਰਾਂ ਤੇ ਕੀ ਨਾ ਕਰਾਂ। ਇੱਕ ਦਿਨ ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਨਾਨਕੇ ਛੱਡ ਕੇ ਆ। ਮੰਮੀ ਮੈਨੂੰ ਨਾਨਕੇ ਵੀ ਛੱਡਣ ਨਹੀਂ ਗਈ ਸੀ। ਕਹਿੰਦੀ ਕਿ ਮੇਰਾ ਟਾਈਮ ਨਹੀਂ ਆ, ਆਪਣੇ ਮਾਮੇ ਨੂੰ ਫੋਨ ਕਰ ਲੈ, ਤੈਨੂੰ ਆ ਕੇ ਲੈ ਜਾਊਗਾ, ਜਾਂ ਫਿਰ ਆਪਣੇ ਡੈਡੀ ਨੂੰ ਕਹਿ ਦੇ, ਤੈਨੂੰ ਛੱਡ ਆਊਗਾ। ਜੇ ਤੇਰਾ ਐਡਾ ਹੀ ਦਿਲ ਨਹੀਂ ਘਰੇ ਲੱਗਦਾ ਤਾਂ ਕਿਸੇ ਹੋਰ ਨੂੰ ਕਹਿ ਦੇ, ਮੇਰਾ ਨਹੀਂ ਟਾਈਮ ਜਾਣ ਦਾ। ਮੈਂ ਮੰਮੀ ਦੀਆਂ ਗੱਲਾਂ ਸੁਣ ਕੇ ਚੁੱਪ ਕਰਕੇ ਬਹਿ ਗਈ ਸੀ। ਮੈਂ ਵੀ ਦੁਬਾਰਾ ਉਹਨੂੰ ਕਿਹਾ ਹੀ ਨਹੀਂ ਕਿ ਮੈਨੂੰ ਕਿਤੇ ਛੱਡ ਆ। ਇੱਦਾਂ ਹੀ ਇੱਕ ਦਿਨ ਭੂਆ ਦਾ ਫੋਨ ਆਇਆ ਸੀ। ਉਹ ਮੇਰੇ ਨਾਲ ਗੱਲ ਕਰਦੀ ਸੀ ਤੇ ਸਾਰਿਆਂ ਦਾ ਹਾਲ ਚਾਲ ਪੁੱਛਦੀ ਸੀ। ਮੈਂ ਵੀ ਭੂਆ ਨੂੰ ਕਿਹਾ ਕਿ ਭੂਆ, ਮੈਂ ਵਿਹਲੀ ਆਂ, ਮੈਨੂੰ ਆ ਕੇ ਲੈ ਜਾ, ਮੇਰਾ ਦਿਲ ਨਹੀਂ ਘਰੇ ਲੱਗਦਾ, ਮੈਂ ਇਕੱਲੀ ਆਂ। ਮੇਰਾ ਭਰਾ ਜੋ ਸਿੰਗਾਪੁਰ ਸੀ ਤੇ ਉੱਥੇ ਹੀ ਕੰਮਕਾਰ ਕਰਦਾ ਸੀ। ਅਸੀਂ ਦੋ ਭੈਣ ਭਰਾ ਸੀ ਤੇ ਮੈਂ ਆਪਣੇ ਭਰਾ ਨੂੰ ਬੜਾ ਯਾਦ ਕਰਦੀ ਸੀ। ਜੇ ਉਹ ਹੁੰਦਾ ਤਾਂ ਮੈਨੂੰ ਝੱਟ ਹੀ ਰਿਸ਼ਤੇਦਾਰਾਂ ਵਿੱਚ ਘੁਮਾ ਕੇ ਲੈ ਆਉਂਦਾ, ਪਰ ਹੁਣ ਘਰੇ ਕੋਈ ਹੈ ਹੀ ਨਹੀਂ ਸੀ ਜਿਹੜਾ ਮੈਨੂੰ ਕਿਤੇ ਲੈ ਕੇ ਜਾਂਦਾ। ਮੈਂ ਭੂਆ ਨੂੰ ਕਿਹਾ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਕੱਲ੍ਹ ਨੂੰ ਤੈਨੂੰ ਗੁਰਜੰਟ ਆ ਕੇ ਲੈ ਜਾਊਗਾ ਤੇ ਤੂੰ ਉਹਦੇ ਨਾਲ ਆ ਜਾਈਂ, ਆਪਣੀ ਤਿਆਰੀ ਕਰ ਲੈ। ਮੈਂ ਵੀ ਫਟਾਫਟ ਆਪਣੇ ਕੱਪੜੇ ਬੈਗ ਵਿੱਚ ਪੈਕ ਕੀਤੇ ਤੇ ਭੂਆ ਕੋਲ ਜਾਣ ਦੀ ਤਿਆਰੀ ਕਰਨ ਲੱਗ ਪਈ ਸੀ। ਮੰਮੀ ਮੈਨੂੰ ਬੋਲਦੀ ਸੀ ਕਿ ਤੁਰਨ ਫਿਰਨ ਨੂੰ ਕਿੰਨੀ ਸ਼ੇਰ ਆ ਤੇ ਘਰ ਦੇ ਕੰਮਾਂ ਵਾਰੀ ਮੌਤ ਪੈ ਜਾਂਦੀ ਆ। ਵਾਕਈ ਘਰੇ ਰਹਿ ਰਹਿ ਕੇ ਤਾਂ ਮੈਂ ਬੋਰ ਹੋ ਗਈ ਸੀ, ਮੇਰਾ ਤਾਂ ਘਰ ਦੇ ਕੰਮ ਕਰਨ ਨੂੰ ਦਿਲ ਵੀ ਨਹੀਂ ਕਰਦਾ ਸੀ। ਇਸ ਲਈ ਦੂਜੇ ਦਿਨ ਭੂਆ ਦਾ ਮੁੰਡਾ ਗੁਰਜੰਟ ਮੈਨੂੰ ਲੈਣ ਲਈ ਸਵੇਰੇ ਹੀ ਆ ਗਿਆ ਸੀ। 11 ਕੁ ਵਜੇ ਮੈਂ ਭੂਆ ਦੇ ਮੁੰਡੇ ਨਾਲ ਭੂਆ ਕੋਲ ਜਾਣ ਲਈ ਘਰੋਂ ਤੁਰ ਪਈ ਸੀ ਤੇ ਭੂਆ ਦਾ ਮੁੰਡਾ ਜੋ ਬੈਂਕ ਵਿੱਚ ਨੌਕਰੀ ਕਰਦਾ ਸੀ, ਉਹ ਪ੍ਰਾਈਵੇਟ ਨੌਕਰੀ ਕਰਦਾ ਸੀ, ਪਰ ਮੈਨੂੰ ਲੈ ਕੇ ਜਾਣ ਲਈ ਉਹਨੇ ਛੁੱਟੀ ਕਰ ਲਈ ਸੀ। ਉਹਨੂੰ ਵੀ ਸੀ ਕਿ ਚੱਲ ਜੋਤੀ ਆ ਕੇ ਮੰਮੀ ਦੇ ਨਾਲ ਕੰਮ ਕਰਾ ਦਿਆ ਕਰੂਗੀ, ਕਿਉਂਕਿ ਮੇਰੀ ਭੂਆ ਬਿਮਾਰ ਹੀ ਰਹਿੰਦੀ ਸੀ। ਉਹਦੇ ਵੀ ਗੋਡਿਆਂ ਵਿੱਚ ਦਰਦ ਹੁੰਦਾ ਸੀ। ਯੂਰੀਆ ਤੇ ਸ਼ੂਗਰ ਦਾ ਕਰਕੇ ਉਹਦੇ ਕੋਲੋਂ ਕੰਮ ਨਹੀਂ ਹੁੰਦਾ ਸੀ। ਮਸਾਂ ਹੀ ਘਰ ਦੇ ਕੰਮ ਕਰਦੀ ਸੀ। ਉਹਨਾਂ ਨੂੰ ਤਾਂ ਕੋਈ ਕੰਮ ਵਾਲੀ ਵੀ ਲੱਭਦੀ ਨਹੀਂ ਸੀ, ਜਾਂ ਪਤਾ ਨਹੀਂ ਉਹ ਜਾਣ ਕੇ ਹੀ ਨਹੀਂ ਰੱਖਦੇ ਸੀ। ਭੂਆ ਦੀਆਂ ਦੋ ਕੁੜੀਆਂ ਸੀ, ਪਰ ਉਹ ਵਿਆਹੀਆਂ ਹੋਈਆਂ ਸੀ ਤੇ ਮੁੰਡਾ ਕੁਆਰਾ ਸੀ। ਪਰ ਗੁਰਜੰਟ ਵੀਰਾ ਕਹਿੰਦਾ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਜਿੰਨਾ ਚਿਰ ਮੈਨੂੰ ਨੌਕਰੀ ਸਰਕਾਰੀ ਨਹੀਂ ਮਿਲਦੀ। ਉਹ ਵੀ ਆਪਣੀ ਅੜੀ ਤੇ ਅੜਿਆ ਹੋਇਆ ਸੀ ਤੇ ਵਿਆਹ ਕਰਵਾਉਣ ਦਾ ਨਾਮ ਹੀ ਨਹੀਂ ਲੈਂਦਾ ਸੀ। ਉਮਰ ਵੀ ਕਾਫੀ ਹੋ ਗਈ ਸੀ। ਮੇਰਾ ਫੁੱਫੜ ਜੋ ਫੌਜੀ ਰਿਟਾਇਰ ਹੋਇਆ ਸੀ ਤੇ ਉਹਨੂੰ ਸਰਕਾਰੀ ਨੌਕਰੀ ਵਾਚਮੈਨ ਦੀ ਮਿਲੀ ਹੋਈ ਸੀ ਤੇ ਸਰਕਾਰੀ ਬੈਂਕ ਵਿੱਚ ਨੌਕਰੀ ਕਰਦਾ ਸੀ। ਮੈਂ ਜਦੋਂ ਭੂਆ ਦੇ ਘਰ ਪਹੁੰਚੀ ਤੇ ਭੂਆ ਨੂੰ ਮੈਨੂੰ ਦੇਖ ਕੇ ਬੜਾ ਚਾਅ ਚੜ੍ਹਿਆ ਸੀ ਕਿ ਮੇਰੀ ਭਤੀਜੀ ਆ ਗਈ ਆ, ਹੁਣ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ। ਮੈਂ ਵੀ ਭੂਆ ਕੋਲ ਜਾ ਕੇ ਖੁਸ਼ ਹੋ ਗਈ ਸੀ। ਮੇਰਾ ਤੇ ਮਨ ਜਿੱਦਾਂ ਇੰਨਾ ਖੁਸ਼ ਹੋ ਗਿਆ ਸੀ ਕਿ ਮੈਂ ਸਭ ਕੁਝ ਭੁੱਲ ਗਈ ਸੀ। ਮੈਂ ਤਾਂ ਆਪਣੀ ਮੰਮੀ ਨਾਲ ਵੀ ਗੱਲ ਨਹੀਂ ਕੀਤੀ ਸੀ। ਮੰਮੀ ਨੇ ਫੋਨ ਕਰਕੇ ਹੀ ਪੁੱਛਿਆ ਸੀ ਕਿ ਜੋਤੀ ਠੀਕ ਠਾਕ ਪਹੁੰਚ ਗਈ ਆ, ਤਾਂ ਭੂਆ ਨੇ ਹੀ ਦੱਸ ਦਿੱਤਾ ਸੀ ਕਿ ਜੋਤੀ ਤਾਂ ਥੱਕੀ ਆਈ ਆ ਤੇ ਸੌਂ ਗਈ ਆ। ਭੂਆ ਦਾ ਮੁੰਡਾ ਵੀ ਘਰੋਂ ਚਲਾ ਗਿਆ ਸੀ ਤੇ ਮੈਂ ਤੇ ਭੂਆ ਬੈਠੀਆਂ ਅਸੀਂ ਚਾਹ ਪਾਣੀ ਪੀ ਕੇ ਮੈਂ ਕਾਫੀ ਦੇਰ ਫਿਰ ਆਰਾਮ ਕੀਤਾ ਤੇ ਕਾਫੀ ਸ਼ਾਮ ਨੂੰ ਹੀ ਉੱਠੀ ਸੀ। ਭੂਆ ਦੀ ਦਰਾਣੀ ਦੀ ਕੁੜੀ ਜੋ ਮੇਰੇ ਕੋਲ ਆ ਕੇ ਬੈਠ ਗਈ ਤੇ ਗੱਲਾਂ ਬਾਤਾਂ ਕਰਦਿਆਂ ਪਤਾ ਹੀ ਨਹੀਂ ਲੱਗਾ ਕਿ ਕਦੋਂ ਰਾਤ ਦੀ ਰੋਟੀ ਦਾ ਟਾਈਮ ਹੋ ਗਿਆ ਸੀ। ਮੈਂ ਭੂਆ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਸੀ। ਭੂਆ ਕੋਲ ਜਾ ਕੇ ਤਾਂ ਮੈਂ ਸਾਰਾ ਕੰਮ ਆਪ ਹੀ ਕੀਤਾ ਸੀ। ਭੂਆ ਦੇ ਗੋਡੇ ਪੈਰ ਸੁੱਜੇ ਹੋਏ ਸੀ। ਪਤਾ ਨਹੀਂ ਭੂਆ ਵਿਚਾਰੀ ਘਰ ਦਾ ਕੰਮ ਕਿੱਦਾਂ ਕਰਦੀ ਸੀ। ਭੂਆ ਦਾ ਘਰ ਤਾਂ ਸਾਫ਼ ਸੁਥਰਾ ਸੀ। ਭੂਆ ਦੀ ਦਰਾਣੀ ਤੇ ਉਹਦੀ ਕੁੜੀ ਭੂਆ ਦੇ ਕੰਮਕਾਰ ਵਿੱਚ ਹੱਥ ਵਟਾ ਦਿੰਦੀਆਂ ਹੁੰਦੀਆਂ ਸੀ। ਭੂਆ ਦੀ ਦਰਾਣੀ ਤੇ ਉਹਦੀ ਕੁੜੀ ਚੰਗੀ ਸੀ, ਆਪਸ ਵਿੱਚ ਬੜਾ ਮੇਲ ਮਿਲਾਪ ਸੀ ਤੇ ਭੂਆ ਵੀ ਆਪਣੀ ਦਰਾਣੀ ਦੀ ਕੁੜੀ ਜੀਤੀ ਦਾ ਬੜਾ ਤੇਹ ਕਰਦੀ ਹੁੰਦੀ ਸੀ। ਉਹਨੂੰ ਹਰ ਕੋਈ ਚੀਜ਼ ਲੈ ਕੇ ਦਿੰਦੀ ਹੁੰਦੀ ਸੀ। ਸ਼ਾਇਦ ਉਹਨਾਂ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਮੈਂ ਤਾਂ ਕਦੀ-ਕਦੀ ਜਾਂਦੀ ਸੀ, ਪਰ ਉਹਨਾਂ ਦਾ ਪਿਆਰ ਦੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਕਿ ਜੀਤੀ ਤੇ ਭੂਆ ਹੋਣਾਂ ਵਿੱਚ ਇੰਨਾ ਪਿਆਰ। ਮੈਂ ਅੱਜ ਤੱਕ ਕਿਸੇ ਦਰਾਣੀ ਜਠਾਣੀ ਨੂੰ ਇੱਦਾਂ ਇਕੱਠੀਆਂ ਬੈਠੀਆਂ ਨਹੀਂ ਵੇਖਿਆ ਸੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਜਿੱਦਾਂ ਪਕਾਉਣ ਵਾਲੀਆਂ ਹੀ ਦਰਾਣੀਆਂ ਜਠਾਣੀਆਂ ਦੇਖੀਆਂ ਸੀ, ਪਰ ਭੂਆ ਹੋਣਾਂ ਵਿੱਚ ਬੜਾ ਪਿਆਰ ਸੀ। ਜੀਤੀ ਦਾ ਡੈਡੀ ਜੋ ਸਪੇਨ ਵਿੱਚ ਸੀ ਤੇ ਭੂਆ ਤੇ ਭੂਆ ਦੀ ਦਰਾਣੀ ਦਾ ਘਰ ਤਾਂ ਵੱਖੋ ਵੱਖਰਾ ਸੀ, ਪਰ ਆਪਸ ਵਿੱਚ ਪਿਆਰ ਬਹੁਤ ਸੀ। ਇੱਕ ਦੂਜੇ ਦਾ ਦੁੱਖ ਸੁੱਖ ਦੇਖਣ ਵੇਲੇ ਝੱਟ ਇਕੱਠੀਆਂ ਹੋ ਜਾਂਦੀਆਂ ਸੀ ਤੇ ਹਰ ਖੁਸ਼ੀ ਗਮੀ ਵਿੱਚ ਇੱਕ ਦੂਜੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੀਆਂ ਸੀ। ਭੂਆ ਦਾ ਵੀ ਸੁਭਾਅ ਚੰਗਾ ਸੀ ਤੇ ਉਹਦੀ ਦਰਾਣੀ ਨੇ ਤਾਂ ਭੂਆ ਨੂੰ ਵੱਡੀ ਭੈਣ ਹੀ ਮੰਨਿਆ ਹੋਇਆ ਤੇ ਨਿਆਣਿਆਂ ਵਿੱਚ ਤਾਂ ਕਦੀ ਫਰਕ ਕੀਤਾ ਹੀ ਨਹੀਂ ਸੀ। ਭੂਆ ਮੇਰੀ ਸੱਚੀ ਬਹੁਤ ਚੰਗੀ ਸੀ, ਉਹਨੇ ਤਾਂ ਕਦੀ ਸਾਡੇ ਵਿੱਚ ਵੀ ਫਰਕ ਨਹੀਂ ਕੀਤਾ ਸੀ ਤੇ ਉਹ ਤਾਂ ਹਮੇਸ਼ਾ ਉਹਨਾਂ ਦੇ ਕੋਲ ਹੀ ਰਹਿੰਦੇ ਸੀ। ਭੂਆ ਦਾ ਮੁੰਡਾ ਗੁਰਜੰਟ ਜੋ ਰੋਜ਼ ਬੈਂਕ ਚਲਾ ਜਾਂਦਾ ਹੁੰਦਾ ਸੀ ਤੇ ਕਾਫੀ ਪੜ੍ਹਿਆ ਲਿਖਿਆ ਸੀ। ਸਰਕਾਰੀ ਨੌਕਰੀ ਲੈਣ ਦਾ ਕਰਕੇ ਹਜੇ ਤੱਕ ਉਹਨੇ ਵਿਆਹ ਨਹੀਂ ਕਰਵਾਇਆ ਸੀ ਕਿ ਪਹਿਲਾਂ ਨੌਕਰੀ ਮਿਲ ਜਾਵੇ, ਫਿਰ ਵਿਆਹ ਕਰਵਾਉਣ ਬਾਰੇ ਸੋਚਾਂਗੇ ਤੇ ਉਹਦੀ ਸੋਚ ਵੀ ਵਧੀਆ ਸੀ। ਅੱਜ ਕੱਲ੍ਹ ਦੇ ਜ਼ਮਾਨੇ ਤੇ ਮਹਿੰਗਾਈ ਦਾ ਕਰਕੇ ਉਹ ਇਸ ਚੀਜ਼ ਨੂੰ ਪਹਿਲਾਂ ਵਿੱਚ ਮੰਨਦਾ ਸੀ ਕਿ ਹਰ ਇਨਸਾਨ ਕੋਲ ਰੁਜ਼ਗਾਰ ਦਾ ਕੋਈ ਨਾ ਕੋਈ ਸਾਧਨ ਤਾਂ ਹੋਣਾ ਹੀ ਚਾਹੀਦਾ। ਆਉਣ ਵਾਲੇ ਜ਼ਮਾਨੇ ਵਿੱਚ ਮਹਿੰਗਾਈ ਹੋਰ ਵੀ ਵੱਧਦੀ ਜਾਂਦੀ ਆ, ਜਿਹਦੇ ਕਰਕੇ ਉਹ ਹਜੇ ਵਿਆਹ ਵੀ ਨਹੀਂ ਕਰਵਾਉਂਦਾ ਸੀ। ਭੂਆ ਉਹਨੂੰ ਰੋਜ਼ ਕਹਿੰਦੀ ਸੀ ਕਿ ਵੇ ਗੁਰਜੰਟ, ਤੂੰ ਵਿਆਹ ਕਰਵਾ ਲੈ, ਮੇਰੀ ਨੂੰਹ ਆ ਕੇ ਸਾਰਾ ਘਰ ਸਾਂਭ ਲਊਗੀ, ਮੇਰੇ ਕੋਲੋਂ ਹੁਣ ਘਰ ਦਾ ਕੰਮ ਨਹੀਂ ਹੁੰਦਾ, ਮੇਰੇ ਤੇ ਗੋਡਿਆਂ ਵਿੱਚ ਹੁਣ ਉਹੋ ਜਿਹੀ ਜਾਨ ਹੀ ਨਹੀਂ ਰਹਿ ਗਈ। ਭੂਆ ਦੀ ਸਿਹਤ ਵੀ ਫੁੱਲਦੀ ਜਾਂਦੀ ਸੀ ਤੇ ਤੁਰਨ ਫਿਰਨ 'ਚੋਂ ਵੀ ਔਖਾ ਹੁੰਦਾ ਸੀ। ਸ਼ਾਮ ਨੂੰ ਜਦੋਂ ਫੁੱਫੜ ਆਇਆ ਤੇ ਮੈਨੂੰ ਦੇਖ ਕੇ ਫੁੱਫੜ ਨੂੰ ਵੀ ਬੜੀ ਖੁਸ਼ੀ ਹੋਈ ਸੀ। ਕਹਿਣ ਲੱਗਾ ਕਿ ਮੇਰੀ ਧੀ ਜੋਤੀ ਆ ਗਈ ਤੇ ਹੁਣ ਤੇਰੀ ਭੂਆ ਨੂੰ ਵੀ ਸੌਖਾ ਹੋ ਜਾਊਗਾ। ਰੋਜ਼ ਜੀਤੀ ਵਿਚਾਰੀ ਸਾਡੀਆਂ ਰੋਟੀਆਂ ਲਾਹ ਕੇ ਜਾਂਦੀ ਆ ਤੇ ਘਰ ਦੇ ਕੰਮ ਵਿੱਚ ਮਦਦ ਕਰਦੀ ਆ। ਹੁਣ ਕੁਝ ਦਿਨ ਜੋਤੀ ਨੂੰ ਵੀ ਸਾਹ ਮਿਲ ਜਾਊਗਾ ਤੇ ਘਰ ਦੇ ਕੰਮ ਹੁਣ ਤੂੰ ਕਰ ਲਿਆ ਕਰੀਂ। ਮੈਂ ਕਿਹਾ, ਫੁੱਫੜ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਘਰ ਦੇ ਕੰਮ ਜਲਦੀ ਹੀ ਨਿਬੇੜ ਲਿਆ ਕਰੂੰਗੀ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ। ਜਿੰਨਾ ਚਿਰ ਮੈਂ ਇੱਥੇ ਆ, ਮੈਂ ਆਪੇ ਹੀ ਸਾਰਾ ਕੰਮ ਕਰ ਲਿਆ ਕਰੂੰਗੀ। ਫੁੱਫੜ ਜੀ ਮੇਰੀ ਗੱਲ ਤੇ ਬੜਾ ਖੁਸ਼ ਹੋਇਆ ਸੀ। ਕਹਿਣ ਲੱਗਾ ਕਿ ਆਪਦੀ ਭੂਆ ਦੇ ਨਾਲ ਜਾ ਕੇ ਸ਼ਹਿਰੋਂ ਜਿਹੜੀ ਚੀਜ਼ ਲੈ ਕੇ ਆਉਣੀ ਆ ਲੈ ਆਈਂ, ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ ਕਰਨੀ। ਮੈਨੂੰ ਪਤਾ ਸੀ ਕਿ ਭੂਆ ਫੁੱਫੜ ਦਿਲ ਦੇ ਤਾਂ ਨਹੀਂ ਮਾੜੇ, ਪਰ ਮੈਨੂੰ ਆਪ ਨੂੰ ਹੀ ਸ਼ਰਮ ਆਉਂਦੀ ਸੀ ਕਿ ਹਜੇ ਇੱਕ ਦਿਨ ਹੀ ਹੋਇਆ ਆਈ ਨੂੰ ਤੇ ਫੁੱਫੜ ਮੈਨੂੰ ਚੀਜ਼ਾਂ ਲੈ ਕੇ ਦੇਣ ਬਾਰੇ ਕਹਿ ਰਿਹਾ ਸੀ। ਉਹਨੂੰ ਲੱਗਦਾ ਸੀ ਕਿ ਜੋਤੀ ਕਾਫੀ ਦੇਰ ਬਾਅਦ ਆਈ ਆ ਤੇ ਇੱਥੇ ਕੁਝ ਦਿਨ ਰਹੂਗੀ ਤੇ ਕੰਮਕਾਰ ਕਰੂਗੀ, ਨਾਲੇ ਸਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ। ਮੈਂ ਕਿਹਾ, ਫੁੱਫੜ ਜੀ, ਮੈਨੂੰ ਹਜੇ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਜਦੋਂ ਮੈਂ ਜਾਊਂਗੀ ਉਦੋਂ ਮੈਂ ਆਪ ਹੀ ਲੈ ਲਊਂਗੀ। ਮੇਰੀ ਭੂਆ ਜੋ ਹਰ ਵੇਲੇ ਕਹਿੰਦੀ ਸੀ ਕਿ ਮੈਂ ਆਪਣੀ ਜੋਤੀ ਨੂੰ ਬਹੁਤ ਪਸੰਦ ਦੀਆਂ ਚੀਜ਼ਾਂ ਲੈ ਕੇ ਦੇਵਾਂਗੀ, ਆਖਰ ਮੇਰੀ ਇੱਕੋ ਇੱਕ ਤਾਂ ਭਤੀਜੀ ਆ।
ਭੂਆ ਕੋਲ ਰਹਿੰਦੀ ਨੂੰ ਮੈਨੂੰ 10 ਦਿਨ ਹੋ ਗਏ ਸੀ। ਮੈਂ ਸਾਰਾ ਦਿਨ ਕੰਮ ਨਿਬੇੜ ਕੇ ਜੀਤੀ ਕੋਲ ਬੈਠੀ ਰਹਿੰਦੀ ਹੁੰਦੀ ਸੀ ਤੇ ਭੂਆ ਕੋਲ ਬੈਠ ਕੇ ਅਸੀਂ ਗੱਲਾਂ ਬਾਤਾਂ ਮਾਰਦੀਆਂ ਹੁੰਦੀਆਂ ਸੀ। ਪਤਾ ਹੀ ਨਹੀਂ ਲੱਗਦਾ ਸੀ ਕਿ ਕਦੋਂ ਦਿਨ ਲੰਘ ਜਾਂਦਾ ਤੇ ਕਦੋਂ ਰਾਤ ਹੋ ਗਈ। ਗੱਲ ਬੀਤੀ ਸਾਡਾ ਟਾਈਮ ਲੰਘ ਜਾਂਦਾ। ਮੇਰਾ ਵੀ ਭੂਆ ਕੋਲ ਜਾ ਕੇ ਦਿਲ ਬਹੁਤ ਲੱਗ ਗਿਆ ਸੀ। ਮੰਮੀ ਨੂੰ ਮੈਂ ਕਹਿ ਦਿੱਤਾ ਸੀ ਕਿ ਮੈਂ ਹੁਣ ਰਿਜ਼ਲਟ ਆਉਣ ਤੋਂ ਪਹਿਲਾਂ ਨਹੀਂ ਆਉਣਾ, ਭਾਵੇਂ ਕੁਝ ਵੀ ਹੋ ਜਾਵੇ। ਭੂਆ ਕੋਲ ਮੇਰਾ ਦਿਲ ਲੱਗ ਗਿਆ ਸੀ। ਮੰਮੀ ਮੈਨੂੰ ਗੁੱਸੇ ਹੁੰਦੀ ਸੀ ਕਿ ਤੂੰ ਤਾਂ ਪਹਿਲਾਂ ਹੀ ਫਿਰਨ ਨੂੰ ਸ਼ੇਰ ਸੀ ਤੇ ਮੈਂ ਇੱਥੇ ਇਕੱਲੀ ਸਾਰਾ ਦਿਨ ਕੰਮ ਕਰਨ ਵਿੱਚ ਲੱਗੀ ਰਹਿੰਦੀ ਆਂ। ਮੇਰਾ ਸਰੀਰ ਹੁਣ ਦਰਦ ਕਰਨ ਲੱਗ ਪਿਆ। ਕੁਝ ਦਿਨ ਰਹਿ ਕੇ ਘਰ ਆ ਜਾ, ਸਾਡਾ ਦਿਲ ਨਹੀਂ ਲੱਗਦਾ, ਅਸੀਂ ਵੀ ਇਕੱਲੇ ਰਹਿ ਗਏ ਆਂ। ਮੈਂ ਮੰਮੀ ਨੂੰ ਕਹਿ ਦਿੱਤਾ ਸੀ ਕਿ ਮੈਂ ਹਜੇ ਨਹੀਂ ਆਉਣਾ। ਮਸਾਂ ਤਾਂ ਮੈਂ ਘਰੋਂ ਨਿਕਲੀ ਸੀ, ਘਰ ਰਹਿ ਰਹਿ ਕੇ ਤਾਂ ਮੈਂ ਬੋਰ ਹੋ ਗਈ ਸੀ। ਭੂਆ ਕੋਲ ਆ ਕੇ ਥੋੜ੍ਹਾ ਦਿਲ ਨੂੰ ਸਕੂਨ ਜਿਹਾ ਮਿਲਿਆ ਸੀ। ਮੇਰਾ ਤਾਂ ਆਪਣੇ ਘਰ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ। ਇੱਕ ਦਿਨ ਭੂਆ ਦੀ ਕੁੜੀ ਦੀ ਸੱਸ ਬਿਮਾਰ ਹੋ ਗਈ ਤੇ ਉਹਨੂੰ ਹਸਪਤਾਲ ਲੈ ਗਏ। ਮੇਰੀ ਭੂਆ ਤੇ ਭੂਆ ਦੀ ਦਰਾਣੀ ਵੱਡੀ ਦੀਦੀ ਮਨਜੀਤ ਦੀ ਸੱਸ ਦਾ ਪਤਾ ਲੈਣ ਚਲੀਆਂ ਗਈਆਂ ਸੀ। ਗੁਰਜੰਟ ਵੀ ਬੈਂਕ ਚਲਾ ਗਿਆ ਸੀ। ਜੀਤੀ ਜੋ ਸਕੂਲ ਜਾਂਦੀ ਸੀ ਤੇ 9ਵੀਂ ਵਿੱਚ ਪੜ੍ਹਦੀ ਸੀ, ਉਹ ਵੀ ਸਕੂਲ ਚਲੀ ਗਈ ਸੀ। ਮੈਂ ਹੀ ਘਰ ਵਿੱਚ ਇਕੱਲੀ ਸੀ। ਫੁੱਫੜ ਵੀ ਡਿਊਟੀ ਤੇ ਸੀ। ਦੁਪਹਿਰ ਨੂੰ ਅਚਾਨਕ ਭੂਆ ਦੇ ਘਰ ਦਾ ਗੇਟ ਖੜਕਿਆ। ਮੈਂ ਅੰਦਰੋਂ ਹੀ ਪੁੱਛ ਲਿਆ ਕਿ ਕੌਣ ਆ? ਫੁੱਫੜ ਕਹਿਣ ਲੱਗਾ ਕਿ ਜੋਤੀ ਪੁੱਤ, ਮੈਂ ਆਇਆ ਤੇ ਬੂਹਾ ਖੋਲ੍ਹ ਦੇ। ਮੈਂ ਵੀ ਭੱਜ ਕੇ ਗੇਟ ਖੋਲ੍ਹ ਦਿੱਤਾ ਸੀ। ਮੈਂ ਹੈਰਾਨ ਸੀ ਕਿ ਫੁੱਫੜ ਅੱਜ ਦੁਪਹਿਰ ਨੂੰ ਕਿੱਦਾਂ ਆ ਗਿਆ। ਜਦੋਂ ਮੈਂ ਗੇਟ ਖੋਲ੍ਹਿਆ ਤਾਂ ਮੈਂ ਫੁੱਫੜ ਨੂੰ ਪਾਣੀ ਦਿੱਤਾ ਤੇ ਚਾਹ ਬਣਾਉਣ ਲੱਗ ਪਈ ਸੀ, ਪਰ ਫੁੱਫੜ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦਾ ਸੀ। ਮੈਂ ਫੁੱਫੜ ਨੂੰ ਚਾਹ ਪਿਲਾਈ ਤਾਂ ਮੈਨੂੰ ਕਹਿਣ ਲੱਗਾ ਕਿ ਤੂੰ ਵੀ ਆਪਣੇ ਕੱਪ ਵਿੱਚ ਪਾ ਕੇ ਲੈ ਆ। ਮੈਂ ਵੀ ਆਪਣੇ ਕੱਪ ਵਿੱਚ ਚਾਹ ਪਾਈ ਤੇ ਫੁੱਫੜ ਦੇ ਲਾਗੇ ਹੀ ਬੈਠ ਕੇ ਪੀਣ ਲੱਗ ਪਈ ਸੀ। ਮੇਰੇ ਦਿਮਾਗ ਵਿੱਚ ਕੁਝ ਵੀ ਨਹੀਂ ਸੀ। ਮੈਂ ਕੰਮ ਨਿਬੇੜ ਕੇ ਵਿਹਲੀ ਬੈਠੀ ਫੋਨ ਚਲਾਉਂਦੀ ਸੀ ਤੇ ਫੁੱਫੜ ਦੇ ਆਉਣ ਤੇ ਮੈਂ ਫੋਨ ਰੱਖ ਦਿੱਤਾ ਸੀ। ਫੁੱਫੜ ਨੂੰ ਚਾਹ ਪਾਣੀ ਪਿਲਾਉਣ ਲੱਗ ਪਈ ਸੀ। ਮੈਨੂੰ ਨਹੀਂ ਪਤਾ ਲੱਗਿਆ ਕਿ ਫੁੱਫੜ ਕਿਸ ਨੀਤ ਨਾਲ ਘਰੇ ਆਇਆ ਵਾ। ਅਚਾਨਕ ਹੀ ਮੈਨੂੰ ਕਹਿਣ ਲੱਗਾ ਕਿ ਪੱਖਾ ਥੋੜ੍ਹਾ ਜਿਹਾ ਘੱਟ ਕਰ ਦੇ, ਮੈਨੂੰ ਠੰਡ ਜਿਹੀ ਲੱਗਦੀ ਆ। ਮੈਂ ਸੋਚਿਆ ਫੁੱਫੜ ਦੀ ਸਿਹਤ ਠੀਕ ਨਹੀਂ ਆ, ਘਰੇ ਵੀ ਕੋਈ ਨਹੀਂ ਸੀ। ਫਿਰ ਫੁੱਫੜ ਮੈਨੂੰ ਕਹਿਣ ਲੱਗਾ ਕਿ ਦੁਪਹਿਰ ਹੋਈ ਆ, ਗੇਟ ਦਾ ਕੁੰਡਾ ਲਾ ਕੇ ਆ। ਮੈਂ ਵੀ ਫੁੱਫੜ ਦੀ ਗੱਲ ਮੰਨੀ ਤੇ ਗੇਟ ਦਾ ਕੁੰਡਾ ਲਾ ਕੇ ਡਰਾਇੰਗ ਰੂਮ ਵਿੱਚ ਸੋਫੇ ਤੇ ਹੀ ਬੈਠ ਕੇ ਚਾਹ ਪੀਣ ਲੱਗ ਪਈ ਸੀ। ਫੁੱਫੜ ਨੇ ਮੈਨੂੰ ਬੈੱਡਰੂਮ ਵਿੱਚ ਆਵਾਜ਼ ਮਾਰੀ ਤੇ ਕਹਿਣ ਲੱਗਾ, ਹਜੇ ਮੈਂ ਚਾਹ ਨਹੀਂ ਪੀਤੀ ਤੇ ਜੋਤੀ ਮੈਨੂੰ ਇੱਕ ਗਲਾਸ ਪਾਣੀ ਦਾ ਦੇ ਕੇ ਜਾ। ਮੈਂ ਵੀ ਇੱਦਾਂ ਹੀ ਕੱਪ ਹੱਥ ਵਿੱਚ ਫੜਿਆ ਤੇ ਫੁੱਫੜ ਨੂੰ ਪਾਣੀ ਦਾ ਗਲਾਸ ਦੇਣ ਲਈ ਚਲੀ ਗਈ ਸੀ।
ਫੁੱਫੜ ਬੈੱਡ ਤੇ ਪਿਆ ਤੇ ਉੱਠ ਕੇ ਬੈਠ ਗਿਆ ਸੀ। ਮੈਨੂੰ ਕਹਿਣ ਲੱਗਾ ਕਿ ਇੱਥੇ ਬੈਠ ਕੇ ਚਾਹ ਪੀ ਲੈ। ਮੈਂ ਵੀ ਫੁੱਫੜ ਦੇ ਲਾਗੇ ਬੈਠ ਕੇ ਫਿਰ ਚਾਹ ਪੀਣ ਲੱਗ ਪਈ ਸੀ। ਮੈਨੂੰ ਬੜਾ ਅਜੀਬ ਜਿਹਾ ਫੀਲ ਹੁੰਦਾ ਸੀ, ਪਰ ਮੈਂ ਵੀ ਚਾਹ ਪੀਣ ਵਿੱਚ ਬਿਜ਼ੀ ਸੀ। ਫੁੱਫੜ ਨੇ ਪਾਣੀ ਪੀਤਾ ਤੇ ਚਾਹ ਪੀਂਦਾ ਪੀਂਦਾ ਮੈਨੂੰ ਹੀ ਦੇਖੀ ਜਾਂਦਾ ਸੀ। ਕਹਿਣ ਲੱਗਾ ਕਿ ਜੋਤੀ, ਹੁਣ ਤੂੰ ਜਵਾਨ ਹੋ ਗਈ ਆ, ਤੇਰਾ ਤਾਂ ਪਤਾ ਹੀ ਨਹੀਂ ਲੱਗਿਆ ਕਿ ਤੂੰ ਕਦੋਂ ਵੱਡੀ ਹੋ ਗਈ। ਫੁੱਫੜ ਨੇ ਮੈਨੂੰ ਏਦਾਂ ਕਿਹਾ ਤੇ ਮੈਨੂੰ ਸ਼ਰਮ ਜਿਹੀ ਆਉਣ ਲੱਗ ਪਈ ਸੀ। ਫੁੱਫੜ ਤਾਂ ਮੇਰੇ ਸਰੀਰ ਨੂੰ ਹੀ ਦੇਖੀ ਜਾਂਦਾ ਸੀ। ਕਹਿਣ ਲੱਗਾ ਕਿ ਜੋਤੀ, ਹੁਣ ਤੂੰ ਪਲੱਸ 2 ਕਰ ਲਈ ਆ, ਅੱਗੇ ਕੀ ਕਰਨ ਬਾਰੇ ਸੋਚਿਆ? ਮੈਂ ਕਿਹਾ ਕਿ ਹਜੇ ਤਾਂ ਮੇਰਾ ਕੁਝ ਵੀ ਕਰਨ ਦਾ ਇਰਾਦਾ ਨਹੀਂ, ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਓਨਾ ਚਿਰ ਮੈਂ ਕਿਤੇ ਵੀ ਐਡਮਿਸ਼ਨ ਨਹੀਂ ਲੈਣੀ। ਡੈਡੀ ਤਾਂ ਕਹਿੰਦੇ ਆ ਕਿ ਜੋ ਦਿਲ ਕਰਦਾ ਕਰ ਲੈ, ਪਰ ਮੇਰਾ ਆਪਣਾ ਹੀ ਮਨ ਨਹੀਂ ਮੰਨਦਾ। ਮੈਨੂੰ ਕਹਿਣ ਲੱਗਾ ਕਿ ਵਧੀਆ ਗੱਲ ਆ, ਚੰਗੀ ਸੋਚ ਦਾ ਮਾਲਕ ਆ ਤੇਰਾ ਡੈਡੀ, ਪਰ ਤੂੰ ਵੀ ਉਹਨਾਂ ਦੀ ਇੱਜ਼ਤ ਨੂੰ ਸਾਂਭ ਕੇ ਰੱਖੀਂ। ਫੁੱਫੜ ਗੱਲ ਪਤਾ ਨਹੀਂ ਕਿੱਧਰ ਨੂੰ ਲੈ ਗਿਆ ਸੀ। ਕਹਿਣ ਲੱਗਾ ਕਿ ਧੀਆਂ ਤਾਂ ਘਰ ਦੀ ਇੱਜ਼ਤ ਹੁੰਦੀਆਂ ਵਾ, ਜੇ ਤੇਰੀ ਕਿਸੇ ਨਾਲ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ। ਮੈਂ ਕਿਹਾ ਕਿ ਨਹੀਂ, ਮੇਰੀ ਤਾਂ ਕਿਸੇ ਨਾਲ ਕੋਈ ਗੱਲ ਨਹੀਂ। ਫੁੱਫੜ ਨੇ ਚਾਹ ਪੀਤੀ ਤੇ ਮੈਨੂੰ ਕਹਿਣ ਲੱਗਾ ਕਿ ਕੱਪ ਫੜ ਕੇ ਲੈ ਜਾ। ਮੈਂ ਕੱਪ ਫੜਨ ਲੱਗੀ ਤੇ ਮੇਰਾ ਹੱਥ ਉਹਨੇ ਫੜ ਲਿਆ। ਹੱਥ ਫੜ ਕੇ ਕੱਪ ਮੇਰੇ ਹੱਥ 'ਚੋਂ ਦੁਬਾਰਾ ਫੜ ਕੇ ਬੈੱਡ ਦੀ ਢੋਅ ਤੇ ਰੱਖ ਦਿੱਤਾ। ਫਿਰ ਮੈਨੂੰ ਬੈੱਡ ਤੇ ਧੱਕਾ ਜਿਹਾ ਮਾਰ ਕੇ ਸੁੱਟ ਲਿਆ। ਕਹਿਣ ਲੱਗਾ ਕਿ ਤੂੰ ਮੈਨੂੰ ਝੂਠ ਬੋਲਦੀ ਆਂ, ਸੱਚ ਸੱਚ ਦੱਸ, ਤੇਰੀ ਕਿਸੇ ਮੁੰਡੇ ਨਾਲ ਗੱਲ ਆ? ਤੂੰ ਮੇਰੇ ਆਉਣ ਤੋਂ ਪਹਿਲਾਂ ਫੋਨ ਚਲਾਉਂਦੀ ਸੀ। ਮੈਂ ਕਿਹਾ ਕਿ ਮੈਂ ਤਾਂ ਵੈਸੇ ਹੀ ਫੋਨ ਤੇ ਵੀਡੀਓ ਦੇਖਦੀ ਸੀ, ਮੈਂ ਕਿਸੇ ਗਲਤ ਇਰਾਦੇ ਨਾਲ ਫੋਨ ਨਹੀਂ ਚਲਾਉਂਦੀ ਸੀ ਤੇ ਨਾ ਹੀ ਮੇਰੀ ਕਿਸੇ ਨਾਲ ਗੱਲ ਸੀ। ਮੈਂ ਸੋਚਿਆ ਕਿ ਫੁੱਫੜ ਮੇਰੇ ਤੇ ਸ਼ੱਕ ਕਰਦਾ, ਇਸੇ ਕਰਕੇ ਮੈਨੂੰ ਏਦਾਂ ਦੀਆਂ ਗੱਲਾਂ ਪੁੱਛਦਾ, ਪਰ ਫੁੱਫੜ ਤਾਂ ਮੈਨੂੰ ਬੜੀਆਂ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖੀ ਜਾਂਦਾ ਸੀ, ਮੇਰੇ ਸਰੀਰ ਨੂੰ ਹੀ ਦੇਖੀ ਜਾਂਦਾ ਸੀ। ਮੈਂ ਉੱਠ ਕੇ ਬੈਠੀ ਤੇ ਮੇਰੇ ਲੱਕ ਤੇ ਹੱਥ ਜਿਹਾ ਫੇਰਨ ਲੱਗ ਪਿਆ। ਕਹਿਣ ਲੱਗਾ ਕਿ ਮੈਂ ਝੂਠ ਨਹੀਂ ਬੋਲਣਾ, ਮੈਨੂੰ ਸੱਚੀ ਦੱਸ ਕਿ ਤੇਰੀ ਕਿਸੇ ਮੁੰਡੇ ਨਾਲ ਗੱਲ ਆ ਤਾਂ ਮੈਂ ਉਹਦੇ ਨਾਲ ਤੇਰਾ ਵਿਆਹ ਕਰਵਾ ਦੇਵਾਂਗਾ। ਫੁੱਫੜ ਨੇ ਮੈਨੂੰ ਗੰਦੀ ਜਿਹੀ ਨਜ਼ਰ ਨਾਲ ਅੱਖ ਮਾਰੀ ਤੇ ਮੈਨੂੰ ਪਿੱਛੋਂ ਦੀ ਜੱਫੀ ਪਾ ਲਈ। ਮੈਨੂੰ ਬੜਾ ਅਜੀਬ ਜਿਹਾ ਲੱਗਿਆ। ਮੈਂ ਕਿਹਾ ਕਿ ਫੁੱਫੜ ਜੀ, ਇਹ ਕੀ ਕਰਦੇ ਹੋ? ਮੈਨੂੰ ਛੱਡੋ, ਮੇਰੀ ਕਿਸੇ ਨਾਲ ਕੋਈ ਮੁੰਡੇ ਨਾਲ ਗੱਲਬਾਤ ਨਹੀਂ ਆ। ਕਹਿਣ ਲੱਗਾ ਕਿ ਮੈਨੂੰ ਸਭ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਕੀ ਕਰਦੀਆਂ ਤੇ ਕੀ ਨਹੀਂ, ਤੂੰ ਵੀ ਮੈਨੂੰ ਝੂਠ ਬੋਲਦੀ ਆਂ। ਜੇ ਤੂੰ ਮੈਨੂੰ ਸੱਚ ਦੱਸੇਂਗੀ ਤਾਂ ਮੈਂ ਸੱਚੀ ਤੁਹਾਡਾ ਵਿਚੋਲਾ ਬਣ ਜਾਊਂਗਾ। ਮੈਨੂੰ ਦੱਸ ਕਿ ਮੁੰਡਾ ਕਿੱਥੋਂ ਦਾ ਵਾ ਤੇ ਕਿੱਥੋਂ ਦਾ ਨਹੀਂ। ਫੁੱਫੜ ਸਿਰੇ ਦਾ ਠਰਕੀ ਸੀ ਤੇ ਆਪਣਾ ਠਰਕ ਮੇਰੇ ਨਾਲ ਪੂਰਨ ਲੱਗ ਪਿਆ ਸੀ। ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਮੈਨੂੰ ਕਹਿਣ ਲੱਗਾ ਕਿ ਤੇਰਾ ਸਰੀਰ ਇੰਨਾ ਭਰਵਾਂ ਜਿਹਾ ਹੋ ਗਿਆ, ਤੈਨੂੰ ਕੋਈ ਮੁੰਡਾ ਕਿਉਂ ਨਹੀਂ ਪਸੰਦ ਕਰਦਾ? ਹੋ ਸਕਦਾ ਕਿ ਤੂੰ ਤੇ ਇੰਨੀ ਸੋਹਣੀ ਤੇ ਜਵਾਨ ਆ, ਹਜੇ ਤੇਰੀ ਉਮਰ ਹੀ ਕੀ ਆ? ਕੱਚੀਆਂ ਉਮਰਾਂ ਵਿੱਚ ਤਾਂ ਅੱਜ ਕੱਲ੍ਹ ਮੁੰਡੇ ਤੇ ਕੁੜੀਆਂ ਅਕਸਰ ਹੀ ਪਿਆਰਾਂ ਵਿੱਚ ਫਸੇ ਹੁੰਦੇ ਆ ਤੇ ਤੂੰ ਏਦਾਂ ਕਿੱਦਾਂ ਰਹਿ ਸਕਦੀ ਆ ਕਿ ਤੈਨੂੰ ਕੋਈ ਮੁੰਡਾ ਪਸੰਦ ਨਾ ਕਰਦਾ? ਮੈਂ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਸੱਚੀ ਕੋਈ ਮੁੰਡਾ ਪਸੰਦ ਹੀ ਨਹੀਂ ਤੇ ਨਾ ਹੀ ਮੇਰੀ ਕਿਸੇ ਨਾਲ ਕੋਈ ਗੱਲ ਆ, ਮੈਨੂੰ ਛੱਡ ਦਿਓ। ਫੁੱਫੜ ਨੇ ਮੈਨੂੰ ਜੱਫੀ ਜਿਹੀ ਪਾਈ ਹੋਈ ਸੀ ਤੇ ਮੈਨੂੰ ਛੱਡਣ ਦਾ ਨਾਮ ਹੀ ਨਹੀਂ ਲੈਂਦਾ ਸੀ। ਮੈਨੂੰ ਤਾਂ ਡਰ ਲੱਗੀ ਜਾਂਦਾ ਸੀ। ਹੌਲੀ ਹੌਲੀ ਫੁੱਫੜ ਮੈਨੂੰ ਕਹਿਣ ਲੱਗਾ ਕਿ ਜਿੰਨਾ ਸੋਹਣਾ ਤੇਰਾ ਸਰੀਰ ਆ, ਤੈਨੂੰ ਕੋਈ ਵੀ ਮੁੰਡਾ ਪਸੰਦ ਕਰ ਸਕਦਾ, ਪਰ ਤੂੰ ਕਿਸੇ ਕਾਲੇ ਪੀਲੇ ਮੁੰਡੇ ਨਾਲ ਵਿਆਹ ਨਾ ਕਰਵਾਈਂ, ਕਿਸੇ ਸੋਹਣੇ ਮੁੰਡੇ ਨਾਲ ਵਿਆਹ ਕਰਵਾਈਂ। ਮੈਂ ਉਹਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਹੈਰਾਨ ਹੀ ਰਹਿ ਗਈ। ਮੈਂ ਕਿਹਾ ਕਿ ਫੁੱਫੜ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੀਆਂ ਧੀਆਂ ਵਰਗੀ ਹਾਂ। ਉਹ ਮੈਨੂੰ ਕਹਿਣ ਲੱਗਾ ਕਿ ਧੀਆਂ ਆਪਣੀਆਂ ਹੀ ਧੀਆਂ ਹੁੰਦੀਆਂ, ਤੂੰ ਤਾਂ ਸਾਡੀ ਭਤੀਜੀ ਆ। ਮੈਂ ਸੋਚਿਆ ਕਿ ਸ਼ਾਇਦ ਫੁੱਫੜ ਫੌਜ 'ਚੋਂ ਰਿਟਾਇਰ ਹੋਇਆ ਤਾਂ ਫੌਜੀਆਂ ਦੇ ਦਿਮਾਗ ਇੱਦਾਂ ਦੇ ਹੀ ਹੁੰਦੇ ਆ, ਉਹ ਸੋਹਣੀਆਂ ਕੁੜੀਆਂ ਦੇਖ ਕੇ ਆਪਣਾ ਮਨ ਪਿਘਲਾ ਲੈਂਦੇ ਆ। ਸੱਚੀ ਫੁੱਫੜ ਬੜਾ ਠਰਕੀ ਸੀ ਤੇ ਆਪਣਾ ਠਰਕ ਮੇਰੇ ਤੇ ਪੂਰਾ ਕਰਨ ਦੇ ਲਈ ਅੱਧੀ ਛੁੱਟੀ ਵੇਲੇ ਹੀ ਘਰ ਆ ਗਿਆ ਸੀ ਤੇ ਆਉਂਦੇ ਹੀ ਮੈਨੂੰ ਬੈੱਡਰੂਮ ਵਿੱਚ ਫੜ ਕੇ ਬੈਠਾ ਸੀ। ਮੈਨੂੰ ਇੰਨਾ ਘੁੱਟ ਕੇ ਇੱਕ ਪਾਸੇ ਫੜਿਆ ਹੋਇਆ ਸੀ ਕਿ ਉਹ ਮੇਰੇ ਲੱਕ ਤੇ ਹੱਥ ਫੇਰੀ ਜਾਂਦਾ ਸੀ। ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਮੈਂ ਸੋਚਦੀ ਸੀ ਕਿ ਮੈਂ ਕਿੱਦਾਂ ਮੂੰਹ ਦਿਖਾਊਂਗੀ, ਫੁੱਫੜ ਕਿੰਨਾ ਬੇਸ਼ਰਮ ਆ। ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ ਜੋ ਮੈਂ ਇੰਨੇ ਚਿਰ ਤੋਂ ਸਾਂਭੀ ਹੋਈ ਸੀ। ਮੈਂ ਬੇਸ਼ੱਕ ਘੁੰਮਣ ਫਿਰਨ ਦੀ ਸ਼ੌਕੀਨ ਸੀ, ਪਰ ਮੈਂ ਕਦੀ ਆਪਣੇ ਦਿਮਾਗ ਵਿੱਚ ਕਿਸੇ ਬਾਰੇ ਗਲਤ ਨਹੀਂ ਸੋਚਿਆ ਸੀ ਤੇ ਮੈਂ ਕਦੀ ਇੱਦਾਂ ਦੇ ਗਲਤ ਕੰਮ ਵੀ ਨਹੀਂ ਸੀ ਕਰਨਾ ਚਾਹੁੰਦੀ। ਮੈਂ ਸੱਚੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਤੇ ਨਾ ਹੀ ਮੈਂ ਕਿਸੇ ਨੂੰ ਪਸੰਦ ਕਰਦੀ ਸੀ। ਮੈਂ ਤਾਂ ਸੋਚਿਆ ਸੀ ਕਿ ਮੇਰਾ ਭਰਾ ਬਾਹਰ ਆ ਤੇ ਅਸੀਂ ਕੋਈ ਜ਼ਿਆਦਾ ਅਮੀਰ ਨਹੀਂ ਸੀ, ਬਸ ਆਪਣਾ ਘਰ ਦਾ ਗੁਜ਼ਾਰਾ ਹੁੰਦਾ ਸੀ। ਸੋਚਿਆ ਸੀ ਕਿ ਕੁਝ ਪੜ੍ਹ ਲਿਖ ਕੇ ਬਣ ਜਾਊਂਗੀ ਤੇ ਆਪਣੇ ਮਾਂ ਪਿਓ ਦੀ ਗਰੀਬੀ ਨੂੰ ਚੁੱਕੂੰਗੀ ਤੇ ਫਿਰ ਅਸੀਂ ਵੀ ਪੈਸਿਆਂ ਵਿੱਚ ਖੇਡਾਂਗੇ। ਮੇਰਾ ਭਰਾ ਵੀ ਕੰਮ ਕਰਦਾ ਸੀ, ਮੇਰੇ ਡੈਡੀ ਵੀ ਕਮਾਉਂਦੇ ਸੀ ਤਾਂ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਫੁੱਫੜ ਦੀਆਂ ਗੱਲਾਂ ਨੇ ਤਾਂ ਮੇਰਾ ਦਿਮਾਗ ਹੀ ਪਾਗਲ ਕਰ ਦਿੱਤਾ ਸੀ। ਮੈਂ ਫਟਾਫਟ ਫੁੱਫੜ ਨੂੰ ਧੱਕਾ ਜਿਹਾ ਮਾਰ ਕੇ ਆਪਣੇ ਆਪ ਨੂੰ ਛੁਡਾ ਕੇ ਬਾਹਰ ਬਰਾਂਡੇ ਵਿੱਚ ਆਈ ਤੇ ਫੁੱਫੜ ਵੀ ਮੇਰੇ ਮਗਰ ਹੀ ਆ ਗਿਆ ਸੀ। ਫੁੱਫੜ ਦਾ ਘਰ ਅੰਡਰਗਰਾਊਂਡ ਸੀ ਤੇ ਮੈਨੂੰ ਫਿਰ ਬਾਂਹ ਤੋਂ ਫੜ ਕੇ ਕਹਿਣ ਲੱਗਾ ਕਿ ਜੇ ਤੂੰ ਕਿਸੇ ਨੂੰ ਏਦਾਂ ਦੱਸਿਆ ਤਾਂ ਫਿਰ ਦੇਖ ਲਈਂ, ਤੇਰੀ ਹੀ ਬਦਨਾਮੀ ਹੋਣੀ ਆ, ਮੇਰਾ ਕੁਝ ਨਹੀਂ ਜਾਣਾ। ਮੈਨੂੰ ਪਤਾ ਸੀ ਕਿ ਫੁੱਫੜ ਠਰਕੀ ਆ, ਉਹ ਕੁਝ ਵੀ ਕਰ ਸਕਦਾ। ਇਕੱਲੀ ਜਵਾਨ ਤੇ ਸੋਹਣੀ ਕੁੜੀ ਨੂੰ ਦੇਖ ਕੇ ਕਿਹੜੇ ਬੰਦੇ ਦਾ ਦਿਲ ਨਹੀਂ ਮਚਲਦਾ। ਫੁੱਫੜ ਤਾਂ ਅਜੀਬ ਜਿਹੀਆਂ ਹਰਕਤਾਂ ਕਰਨ ਲੱਗ ਪਿਆ ਸੀ। ਕਹਿਣ ਲੱਗਾ ਕਿ ਜਿੰਨੀ ਸੋਹਣੀ ਤੂੰ ਆ, ਤੈਨੂੰ ਦੇਖ ਕੇ ਤਾਂ ਮੇਰਾ ਦਿਲ ਕੁਝ ਕਰਨ ਨੂੰ ਕਰਦਾ। ਪਰ ਮੈਂ ਫਟਾਫਟ ਦੂਜੇ ਕਮਰੇ ਵਿੱਚ ਜਾ ਕੇ ਅੰਦਰੋਂ ਕੁੰਡੀ ਲਾ ਲਈ ਸੀ ਤੇ ਆਪਣਾ ਫੋਨ ਮੇਰੇ ਹੱਥ ਵਿੱਚ ਹੀ ਸੀ। ਮੈਂ ਅੰਦਰ ਬੈਠ ਗਈ। ਕਿੰਨੀ ਦੇਰ ਤੱਕ ਰੋਂਦੀ ਰਹੀ ਕਿ ਮੈਂ ਤਾਂ ਆਪਣੀ ਭੂਆ ਕੋਲ ਕੁਝ ਦਿਨ ਰਹਿਣ ਲਈ ਆਈ ਸੀ ਤੇ ਇੱਥੇ ਆ ਕੇ ਤਾਂ ਮੇਰੇ ਨਾਲ ਇਹ ਕੀ ਹੋ ਗਿਆ ਸੀ।
ਪਰ ਫੁੱਫੜ ਦੀ ਨੀਅਤ ਦਾ ਤਾਂ ਮੈਨੂੰ ਅੱਜ ਹੀ ਪਤਾ ਲੱਗਿਆ ਸੀ। ਮੈਂ ਤਾਂ ਕਦੀ-ਕਦੀ ਹੀ ਇੱਥੇ ਰਹਿਣ ਆਉਂਦੀ ਸੀ, ਇਸ ਲਈ ਮੈਨੂੰ ਫੁੱਫੜ ਬਾਰੇ ਜ਼ਿਆਦਾ ਪਤਾ ਹੀ ਨਹੀਂ ਸੀ। ਮੈਂ ਕਾਫੀ ਦੇਰ ਅੰਦਰ ਬੈਠੀ ਸੋਚਦੀ ਰਹੀ ਕਿ ਮੈਂ ਪਤਾ ਨਹੀਂ ਕਿਹੜੀ ਮਾੜੀ ਘੜੀ ਵਿੱਚ ਇਸ ਘਰ ਵਿੱਚ ਆ ਗਈ ਸੀ ਤੇ ਫੁੱਫੜ ਨੇ ਮੇਰੇ ਤੇ ਮਾੜੀ ਨੀਤ ਰੱਖ ਲਈ ਸੀ। ਜੇ ਮੈਂ ਛੁੱਟ ਕੇ ਭੱਜਦੀ ਨਾ ਤਾਂ ਫੁੱਫੜ ਮੇਰੇ ਨਾਲ ਕੁਝ ਵੀ ਕਰ ਸਕਦਾ ਸੀ। ਮੈਂ ਫਟਾਫਟ ਮੰਮੀ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਮੈਨੂੰ ਕੱਲ੍ਹ ਹੀ ਆ ਕੇ ਲੈ ਜਾ, ਮੇਰਾ ਇੱਥੇ ਦਿਲ ਨਹੀਂ ਲੱਗਦਾ। ਮੰਮੀ ਮੈਨੂੰ ਬੋਲਦੀ ਸੀ ਕਿ ਤੇਰਾ ਕਿਤੇ ਦਿਲ ਕਿਉਂ ਨਹੀਂ ਲੱਗਦਾ, ਐਡਾ ਤੇਰਾ ਕੀ ਦਿਲ ਆ ਜਿਹੜਾ ਕਿਤੇ ਲੱਗਦਾ ਹੀ ਨਹੀਂ। ਮੈਂ ਕਿਹਾ ਕਿ ਨਹੀਂ, ਮੈਨੂੰ ਘਰ ਹੀ ਚੈਨ ਆਉਂਦੀ ਆ, ਮੈਂ ਹੁਣ ਇੱਥੇ ਇੰਨੇ ਦਿਨ ਨਹੀਂ ਰਹਿ ਸਕਦੀ। ਦੂਜੇ ਦਿਨ ਹੀ ਡੈਡੀ ਤੇ ਮੰਮੀ ਮੈਨੂੰ ਲੈਣ ਲਈ ਆ ਗਏ ਸੀ। ਭੂਆ ਮੈਨੂੰ ਕਹਿਣ ਲੱਗੀ ਕਿ ਕੁਝ ਦਿਨ ਹੋਰ ਰਹਿ ਲੈ ਜੋਤੀ, ਤੂੰ ਤਾਂ ਫਟਾਫਟ ਜਾਣ ਵਾਲੀ ਗੱਲ ਕੀਤੀ, ਤੇਰੇ ਨਾਲ ਤਾਂ ਮੇਰਾ ਵੀ ਦਿਲ ਲੱਗਿਆ ਹੋਇਆ ਸੀ। ਮੈਂ ਕਹਿ ਦਿੱਤਾ ਕਿ ਨਹੀਂ ਭੂਆ, ਹੁਣ ਮੇਰਾ ਦਿਲ ਨਹੀਂ ਲੱਗਦਾ, ਮੈਂ ਆਪਣੇ ਘਰੇ ਜਾਣਾ ਤੇ ਜਾ ਕੇ ਕਿਤੇ ਐਡਮਿਸ਼ਨ ਵੀ ਲੈਣੀ ਆ। ਮੈਂ ਇੱਦਾਂ ਹੀ ਵਿਹਲੀ ਰਹਿ ਕੇ ਅੱਕ ਜਾਊਂਗੀ ਤੇ ਮੇਰਾ ਕਿਤੇ ਵੀ ਫਿਰ ਮਨ ਨਹੀਂ ਲੱਗਣਾ। ਫੁੱਫੜ ਜੋ ਤੜਕੇ ਹੀ ਡਿਊਟੀ ਤੇ ਚਲਾ ਗਿਆ ਸੀ ਤੇ ਜਾਣ ਲੱਗਾ ਮੈਨੂੰ ਕਹਿ ਗਿਆ ਸੀ ਕਿ ਮੇਰੀਆਂ ਕਹੀਆਂ ਹੋਈਆਂ ਗੱਲਾਂ ਕਿਸੇ ਨੂੰ ਵੀ ਨਾ ਦੱਸੀਂ, ਨਹੀਂ ਤਾਂ ਤੇਰੀ ਬਦਨਾਮੀ ਜ਼ਿਆਦਾ ਹੀ ਹੋਵੇਗੀ ਤੇ ਨਾਲੇ ਰਿਸ਼ਤੇਦਾਰੀ ਟੁੱਟ ਜਾਣੀ ਆ ਤੇ ਤੁਸੀਂ ਵੀ ਆਉਣੋਂ ਜਾਣੋਂ ਟੁੱਟ ਜਾਓਗੇ। ਮੈਂ ਵੀ ਕਹਿ ਦਿੱਤਾ ਸੀ ਕਿ ਤੇਰੇ ਵਰਗੇ ਇਨਸਾਨ ਨੂੰ ਮਿਲਣ ਨਾਲੋਂ ਚੰਗਾ ਕਿ ਟੁੱਟ ਜਾਣਾ ਹੀ ਵਧੀਆ, ਜਿਹਨੂੰ ਧੀਆਂ ਦੀ ਇੱਜ਼ਤ ਦਾ ਬਿਲਕੁਲ ਵੀ ਪਤਾ ਨਹੀਂ। ਮੂੰਹ ਜਿਹਾ ਬਣਾ ਕੇ ਫੁੱਫੜ ਮੇਰੇ ਕੋਲੋਂ ਤਾਂ ਚਲਾ ਗਿਆ ਸੀ ਤੇ ਮੈਂ ਵੀ ਆਪਣੇ ਮੰਮੀ ਡੈਡੀ ਦੇ ਨਾਲ ਘਰ ਆ ਗਈ ਸੀ। ਘਰ ਆ ਕੇ ਮੈਂ ਡੈਡੀ ਨੂੰ ਨਾਲ ਲੈ ਕੇ ਚੰਗੇ ਕਾਲਜ ਵਿੱਚ ਐਡਮਿਸ਼ਨ ਲੈ ਲਈ ਸੀ ਤੇ ਬੀਕਾਮ ਕਰਨ ਲੱਗ ਪਈ ਸੀ। ਮੈਂ ਸੋਚਿਆ ਸੀ ਕਿ ਮੈਂ ਕਦੀ ਵੀ ਇਹੋ ਜਿਹੇ ਫੁੱਫੜ ਦੇ ਮੱਥੇ ਨਹੀਂ ਲੱਗਣਾ, ਜਿਹਨੂੰ ਧੀਆਂ ਦੀ ਇੱਜ਼ਤ ਦਾ ਬਿਲਕੁਲ ਵੀ ਪਤਾ ਨਹੀਂ ਸੀ ਕਿ ਧੀਆਂ ਕੀ ਹੁੰਦੀਆਂ ਵਾ। ਆਪਣੀਆਂ ਧੀਆਂ ਨੂੰ ਹੀ ਉਹਨੇ ਧੀਆਂ ਸਮਝਿਆ ਸੀ ਤੇ ਮੇਰੀ ਇੱਜ਼ਤ ਨੂੰ ਉਹਨੇ ਕੁਝ ਵੀ ਨਹੀਂ ਸਮਝਿਆ ਤੇ ਫਟਾਫਟ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਆਪਣੀ ਮੰਮੀ ਨੂੰ ਕੁਝ ਨਹੀਂ ਦੱਸਿਆ ਤੇ ਆਪਣੀ ਗੱਲ ਦਿਲ ਵਿੱਚ ਹੀ ਦੱਬ ਲਈ ਸੀ ਤੇ ਕਦੀ ਵੀ ਭੂਆ ਫੁੱਫੜ ਕੋਲ ਜਾਣ ਦਾ ਨਾਮ ਹੀ ਨਹੀਂ ਲਿਆ ਸੀ। ਇੱਕ ਦਿਨ ਭੂਆ ਬੜੀ ਬਿਮਾਰ ਸੀ, ਸਾਰੇ ਘਰ ਦੇ ਚਲੇ ਗਏ ਪਰ ਮੈਂ ਹੀ ਨਹੀਂ ਗਈ ਸੀ ਕਿਉਂਕਿ ਮੇਰਾ ਉੱਥੇ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ। ਮੰਮੀ ਮੇਰੀਆਂ ਮਿੰਨਤਾਂ ਕਰਦੀ ਸੀ, ਪਰ ਮੇਰੇ ਵੱਲੋਂ ਕੋਈ ਮਰੇ ਕੋਈ ਜੀਵੇ, ਪਰ ਮੈਂ ਭੂਆ ਦੇ ਘਰ ਨਹੀਂ ਜਾਣਾ। ਤੇ ਮੰਮੀ ਦੀ ਜ਼ਿਆਦਾ ਜਿੱਦ ਕਰਨ ਤੇ ਫਿਰ ਮੈਂ ਮੰਮੀ ਨੂੰ ਫੁੱਫੜ ਦੀ ਸਾਰੀ ਗੱਲ ਦੱਸ ਦਿੱਤੀ ਸੀ। ਮੰਮੀ ਮੂੰਹ ਤੇ ਹੱਥ ਰੱਖ ਕੇ ਹੈਰਾਨ ਹੀ ਹੋ ਗਈ ਸੀ। ਕਹਿਣ ਲੱਗੀ ਕਿ ਮੇਰੀ ਧੀ ਦਾ ਤਾਂ ਦਿਮਾਗ ਕੰਮ ਕਰ ਗਿਆ ਜੋ ਚੰਗੇ ਵੇਲੇ ਹੀ ਘਰ ਆ ਗਈ, ਨਹੀਂ ਤਾਂ ਇਹੋ ਜਿਹਾ ਬੰਦਾ ਇੱਜ਼ਤ ਨੂੰ ਹੱਥ ਪਾ ਕੇ ਸਾਡੀ ਇੱਜ਼ਤ ਬਰਬਾਦ ਕਰ ਦਿੰਦਾ। ਮੈਂ ਮੰਮੀ ਨੂੰ ਜਦੋਂ ਇਹ ਗੱਲ ਦੱਸੀ ਤਾਂ ਉਹਨੇ ਆਪ ਹੀ ਕਹਿ ਦਿੱਤਾ ਕਿ ਹਾਂ, ਤੂੰ ਭੂਆ ਦੇ ਘਰੇ ਨਹੀਂ ਜਾਣਾ। ਤੇ ਉਸ ਤੋਂ ਬਾਅਦ ਮੈਂ ਕਦੀ ਵੀ ਭੂਆ ਦੇ ਘਰ ਨਹੀਂ ਗਈ। ਮੈਂ ਆਪਣੇ ਕਾਲਜ ਦੀ ਪੜ੍ਹਾਈ ਨੂੰ ਇੱਦਾਂ ਹੀ ਜਾਰੀ ਰੱਖਿਆ ਤੇ ਫਿਰ ਹੌਲੀ ਹੌਲੀ ਮੇਰੇ ਭਰਾ ਦੇ ਕਹਿਣ ਤੇ ਮੈਂ ਆਈਲੈਟਸ ਕੀਤੀ ਤੇ ਇੰਗਲੈਂਡ ਚਲੀ ਗਈ ਸੀ ਕਿਉਂਕਿ ਮੇਰੇ ਜ਼ਿਆਦਾ ਨੰਬਰ ਨਹੀਂ ਆਏ ਸੀ। ਇਸ ਲਈ ਔਖੇ ਸੌਖੇ ਹੋ ਕੇ ਮੇਰੇ ਘਰਦਿਆਂ ਨੇ ਮੈਨੂੰ ਇੰਗਲੈਂਡ ਭੇਜ ਦਿੱਤਾ ਸੀ।
ਮੈਂ ਇੱਥੇ ਹੀ ਵਰਕ ਪਰਮਿਟ ਤੇ ਆ ਗਈ ਸੀ। ਇੱਥੇ ਆ ਕੇ ਮੈਂ ਕੰਮ ਕਰਨ ਲੱਗ ਪਈ ਸੀ। ਕੰਮ ਕਰਕੇ ਆਪਣੇ ਆਪ ਸੈੱਟ ਹੋ ਗਈ, ਫਿਰ ਹੌਲੀ ਹੌਲੀ ਆਪਣੇ ਭਰਾ ਨੂੰ ਵੀ ਸੱਦ ਲਿਆ। ਮੇਰੀ ਮੰਮੀ ਨੂੰ ਮੇਰੇ ਤੇ ਬੜਾ ਮਾਣ ਸੀ। ਉਹ ਕਹਿੰਦੀ ਸੀ ਕਿ ਮੇਰੀ ਧੀ ਵਰਗੀ ਧੀ ਹਰ ਕਿਸੇ ਦੇ ਘਰ ਜੰਮੇ, ਤੇ ਉਹ ਲੋਕ ਪਾਗਲ ਹੁੰਦੇ ਆ ਜੋ ਧੀਆਂ ਨੂੰ ਬੋਝ ਸਮਝਦੇ ਆ, ਉਹਨਾਂ ਵਿੱਚ ਫਰਕ ਕਰਦੇ ਆ। ਕਦੀ ਵੀ ਧੀਆਂ ਨੂੰ ਮਾੜਾ ਚੰਗਾ ਕਹਿਣ ਨਾਲੋਂ ਉਹਨਾਂ ਦੀ ਚੰਗੀ ਪਰਵਰਿਸ਼ ਕਰੋ ਤੇ ਚੰਗੀ ਸਿੱਖਿਆ ਦਿਓ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਹਰ ਮਾਂ ਪਿਓ ਦਾ ਉਹ ਨਾਮ ਰੌਸ਼ਨ ਕਰਨ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਤੇ ਦਰਦ ਭਰੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।